ਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਘਰ ਤੀਜਾ ਲੋਕਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੇ ਨਿਰਮਲ ਹੋਏ ਕਰਿ ਇਸ ਨਾਨਾ ਗੁਰਪੂਰੇ ਜੀਨੇ ਦਾਨਾ RAM DAS SAROVAR NATE ਸਭ ਉਤਰੇ ਪਾਪ ਤੁਮਾਤੇ ਮਲ ਹੋਏ ਕਰਿ ਇਸ ਨਾਨਾ ਵਰਪੂਰੇ ਕਿੰਨੇ ਦਾਨ ਸਭ ਕੁਸ਼ਲ ਖੀਮ ਪ੍ਰਭ ਧਾਰੇ ਸਹੀ ਸੁਨਾਨਤ ਸਭ ਥੋਗ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਿਆਇ ਆਦਿ ਪੁਰਖ ਪ੍ਰਭ ਪਾਇਆ ਸਾਧ ਸੰਗ ਮਲ ਲਾਤੀ ਪਾਰ ਬ੍ਰਹਮ ਭਇਓ ਸਾਥੀ ਨਾਮ ਧਿਆਇਆ ਆਦਿ ਮੁੁਰਖ ਪ੍ਰਭ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ